ਕੀਰਤ ਨੂੰ ਹੁਣ ਜੱਜ ਦੇ ਫੈਸਲੇ ਦੀ ਉਡੀਕ ਸੀ, ਪਰ ਉਸਦੇ ਘਰ ਦਾ ਮਾਹੌਲ ਹੋਰ ਵੀ ਖਰਾਬ ਹੋਣ ਲੱਗ ਪਿਆ। ਕੀਰਤ ਦਾ ਭਰਾ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਘਰ ਵਿੱਚ ਲੜਾਈ ਕਰਨ ਲੱਗ ਪਿਆ। ਕੀਰਤ ਦੇ ਭਰਾ ਨੇ ਆਪਣੇ ਮਾਤਾ-ਪਿਤਾ ਤੇ ਵੀ ਹੱਥ ਚੁੱਕ ਲਿਆ। ਇੱਥੋਂ ਤੱਕ ਕਿ ਆਪਣਾ ਮੋਟਰਸਾਈਕਲ ਤੇ 18,000 ਦਾ ਫੋਨ ਲਿਆ ਕੇ ਵੀ ਤੋੜ ਦਿੱਤਾ। ਕਿਸੇ ਤਰ੍ਹਾਂ ਇਸੇ ਤਰ੍ਹਾਂ ਦੇ ਹਾਲਾਤ ਵਿੱਚ ਕੀਰਤ ਨੇ ਫਿਰ ਤੋਂ ਆਈਲੈਟਸ ਦਾ ਪੇਪਰ ਦੇ ਦਿੱਤਾ, ਪਰ ਇਸ ਵਾਰ ਉਸ ਦੇ 5.5 ਬੈਂਡ ਆਏ। ਉਸਨੇ ਇਹ ਪੇਪਰ ਇੰਗਲੈਂਡ ਜਾਣ ਲਈ ਪਾਇਆ ਸੀ। ਸੋਚਿਆ ਕਿ ਇੱਕ ਪੇਪਰ 'ਚੋਂ 4.5 ਬੈਂਡ ਤੇ ਵੀ ਕੰਮ ਬਣ ਜਾਣਾ ਹੈ। ਇਸ ਲਈ ਉਹਨਾਂ ਨੇ 50,000 ਕਿਸੇ ਕੋਲੋਂ ਵਿਆਜੂ ਚੁੱਕ ਲਿਆ। ਪਰ ਉਸ ਦੇ ਭਰਾ ਨੇ ਇਹ ਆਖ ਕੇ 20,000 ਉਹਨਾਂ ਪੈਸਿਆਂ 'ਚੋਂ ਲਿਆ ਕਿ ਜਿਸ ਦਿਨ ਤੁਸੀਂ ਕੰਮ ਅਪਲਾਈ ਕਰਨਾ ਹੈ, ਉਸ ਦਿਨ ਮੈਂ ਆਪੇ ਕਿਸੇ ਤਰ੍ਹਾਂ ਤੁਹਾਨੂੰ ਵਾਪਸ ਕਰ ਦੇਵਾਂਗਾ। ਹੁਣ ਮੈਨੂੰ ਇੱਕ ਫੋਨ ਦੀ ਜ਼ਰੂਰਤ ਹੈ, ਕਿਉਂਕਿ ਉਸ ਕੋਲੋਂ ਗੁੱਸੇ ਵਿੱਚ ਪਹਿਲਾਂ ਫੋਨ ਟੁੱਟ ਗਿਆ ਸੀ। ਪਰ ਕੀਰਤ ਦੀ ਕਿਸਮਤ ਇੱਥੇ ਵੀ ਸਾਥ ਛੱਡ ਗਈ ਤੇ ਇੰਗਲੈਂਡ ਦੇ ਸਟੱਡੀ ਵੀਜ਼ਾ ਦੇ ਨਿਯਮ ਬਦਲ ਗਏ 3 ਕੁ ਦਿਨਾਂ ਵਿੱਚ ਹੀ। ਹੁਣ ਹਰ ਆਈਲੈਟਸ ਦੇ ਹਰ ਭਾਗ ਵਿੱਚੋਂ 5.5 ਬੈਂਡ ਹੋਣੇ ਚਾਹੀਦੇ ਲਾਜ਼ਮੀ ਸੀ। ਉਸ ਦਾ ਰੋ ਰੋ ਕੇ ਫਿਰ ਬੁਰਾ ਹਾਲ ਹੋ ਗਿਆ। ਦੂਜੇ ਪਾਸੇ ਉਸਦੇ ਸਹੁਰੇ ਸਿਰਫ ਲੜਾਈ ਕਰਕੇ ਤੇ ਹੋਰ ਬਹਿਸ ਕਰਕੇ ਪਹਿਲਾਂ 4, 5, ਫਿਰ 6 ਲੱਖ ਦੇਣ ਨੂੰ ਤਿਆਰ ਹੋਏ ਤੇ ਨਾਲ ਦੀ ਨਾਲ ਉਸਦੇ ਸਾਰੇ ਕੱਪੜੇ ਦੇਣ ਨੂੰ ਤਿਆਰ ਹੋ ਗਏ ਸੀ। ਪਰ ਜਿਸ ਦਿਨ ਕੀਰਤ ਪੁਲਿਸ ਨੂੰ ਨਾਲ ਲੈ ਕੇ ਕੱਪੜਾ ਤੇ ਹੋਰ ਸਮਾਨ ਲੈਣ ਗਈ ਤਾਂ ਉੱਥੇ ਉਸ ਨੂੰ ਕੁਝ ਵੀ ਨਾ ਮਿਲਿਆ। ਸਗੋਂ ਉਸ ਦੀਆਂ ਚੀਜ਼ਾਂ ਦੀ ਥਾਂ ਘਰ ਵਿੱਚ ਕੰਮ ਕਰਨ ਵਾਲੀ ਦੇ ਕੱਪੜੇ ਪਏ ਹੋਏ ਸੀ। ਉਸ ਦੀ ਸੱਸ ਉਸ ਨੂੰ ਗਾਲ੍ਹਾਂ ਕੱਢਣ ਲੱਗ ਪਈ। ਪੁਲਿਸ ਦਾ ਖੌਫ ਵੀ ਨਹੀਂ ਖਾ ਰਹੀ ਸੀ। ਘਰ ਵਾਲਾ ਪਹਿਲਾਂ ਹੀ ਕਿਤੇ ਗਿਆ ਹੋਇਆ ਸੀ। ਅਖੀਰ ਉਹ ਬਿਨਾਂ ਕੁਝ ਲਏ ਉੱਥੋਂ ਆ ਗਏ ਤੇ ਆ ਕੇ ਰਿਪੋਰਟ ਲਿਖਾ ਦਿੱਤੀ ਕਿ ਉਸ ਦਾ ਕੋਈ ਸਮਾਨ ਉੱਥੇ ਨਹੀਂ ਮਿਲਿਆ। ਕੀਰਤ ਦੇ ਵਕੀਲ ਨੇ ਕਿਹਾ ਕਿ ਉਹ ਜੱਜ ਦੇ ਸਾਹਮਣੇ ਤਲਾਕ ਲੈਣ ਤੋਂ ਨਾਂਹ ਕਰ ਦੇਵੇ ਤੇ ਕਹੇ ਕਿ ਮੈਨੂੰ ਮੇਰਾ ਕੋਈ ਸਮਾਨ ਨਹੀਂ ਮਿਲਿਆ, ਜਿਸ ਕਰਕੇ ਮੈਂ ਤਲਾਕ ਤੋਂ ਇਨਕਾਰ ਕਰਦੀ ਹਾਂ। ਜਦੋਂ ਮੈਨੂੰ ਮੇਰਾ ਪੂਰਾ ਸਮਾਨ ਜਾਂ ਉਸ ਸਾਰੇ ਸਮਾਨ ਦੇ ਪੈਸੇ ਮਿਲਦੇ, ਮੈਂ ਉਦੋਂ ਤੱਕ ਤਲਾਕ ਦੇ ਪੇਪਰਾਂ ਉੱਪਰ ਸਾਈਨ ਨਹੀਂ ਕਰਾਂਗੀ।
ਦੂਜੇ ਪਾਸੇ ਕੀਰਤ ਦੇ ਭਰਾ ਨੇ ਘਰ 'ਚ ਕਲੇਸ਼ ਕਰਕੇ ਆਪਣਾ ਫੋਨ ਫਿਰ ਤੋਂ ਤੋੜ ਲਿਆ ਤੇ ਘਰ ਫਾਹਾ ਲੈਣ ਦੀ ਧਮਕੀ ਦੇ ਕੇ ਹੋਰ ਬਰਾਦਰੀ ਦੀ ਕੁੜੀ ਨਾਲ ਮੰਗਣੀ ਕਰਵਾ ਲਈ। ਉਹ ਕੁੜੀ ਆਈਲੈਟਸ ਕਰ ਰਹੀ ਸੀ ਤੇ ਕੀਰਤ ਦੇ ਭਰਾ ਨੇ ਆਪਣੇ ਮਾਂ ਪਿਓ ਨੂੰ ਕਿਹਾ ਕਿ ਉਹ ਜਿਹੜੀ ਬਹੁਤੀ ਜ਼ਮੀਨ, ਥੋੜ੍ਹੀ ਬਹੁਤੀ ਉਹਨਾਂ ਕੋਲ ਜ਼ਮੀਨ ਹੈ, ਉਸ ਨੂੰ ਗਹਿਣੇ ਰੱਖ ਦੇਣ ਤੇ ਬਾਹਰ ਭੇਜਣ ਦੀ ਜਿੱਦ ਕਰਨ ਲੱਗਾ। ਕੁੜੀ ਦੇ ਬੈਂਡ ਆ ਗਏ ਤੇ ਉਹ ਬਸ ਪੁੱਤ ਨੂੰ ਕੁਝ ਨਾ ਹੋ ਜਾਵੇ, ਇਸ ਕਰਕੇ ਘਬਰਾਉਂਦੇ ਹੋਏ ਉਹਨਾਂ ਨੇ ਵੀ ਹਾਂ 'ਚ ਹਾਂ ਮਿਲਾ ਦਿੱਤੀ। ਨਾਲ ਦੀ ਨਾਲ ਉਹ ਇੱਕ ਗਾਂ ਨੂੰ ਵੇਚਣ ਲਈ ਆਖਣ ਲੱਗਿਆ ਕਿ ਤੁਸੀਂ ਇਸ ਨੂੰ ਵੇਚ ਕੇ ਮੈਨੂੰ ਫੋਨ ਲੈ ਕੇ ਦਿਓ। ਕਿਸੇ ਤਰ੍ਹਾਂ ਪੈਸੇ ਜੋੜ ਕੇ ਕੁਝ ਕਿਸੇ ਕੋਲੋਂ ਫੜ ਕੇ ਉਸ ਨੂੰ ਫੋਨ ਲੈ ਕੇ ਦਿੱਤਾ। ਉਹ ਬਾਰ-ਬਾਰ ਕਲੇਸ਼ ਨਾ ਕਰੇ, ਇਸ ਕਰਕੇ। ਕੀਰਤ ਦੇ ਹੱਥ ਵਿੱਚ ਇੱਕ ਰਸੌਲੀ ਹੋ ਗਈ, ਜੋ ਕਿ ਹੌਲੀ-ਹੌਲੀ ਵਧਣ ਲੱਗੀ। ਉਸ ਨੂੰ ਇਹ ਦਰਦ ਤਕਦੀਰ ਦੇ ਦਿੱਤੇ ਦਰਦ ਨਾਲੋਂ ਬਹੁਤ ਘੱਟ ਲੱਗਦਾ। ਉਸ ਦੀ ਮੰਮੀ ਦੀ ਸਿਹਤ ਹੌਲੀ-ਹੌਲੀ ਖਰਾਬ ਰਹਿਣ ਲੱਗ ਪਈ। ਹੁਣ ਉਹਨਾਂ ਨੂੰ ਰਿਸ਼ਤੇਦਾਰ ਤਾਂ ਪੁੱਛਦੇ ਤੱਕ ਨਹੀਂ ਸੀ। ਇਹ ਕਹਾਣੀ ਰਹਿੰਦੀ ਹੈ ਜੋ ਕਿ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਅਗਲਾ ਭਾਗ ਜ਼ਰੂਰ ਸੁਣਨਾ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।